ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਣਨ ਸਾਰੇ ਵੀਰਾਂ ਸੈਟਿੰਗ ਦੇ ਕਰ ਦਗੇ ਆਪਾਂ ਵਲੌਗ ਦੀ ਸਟਾਰਟਿੰਗ। ਤੇ ਸਾਰਿਆਂ ਨਾਲੋਂ ਪਹਿਲਾਂ ਅੱਜ ਛਤਰੀ ਵਾਲੇ ਪਾਸੇ ਛਤਰੀ ਆਪਾਂ ਧੋ ਕੇ ਤੇ ਲਾਤੀ ਸੀਗੀ ਤੇ ਸੁੱਕ ਗਈ ਇਹ, ਦੇਖੋ ਬਈ। ਤੇ ਆਪਾਂ ਟੰਗਤੀ ਆ ਤੇ ਬੱਚੇ ਆਪਾਂ ਬਾਤੇ ਆ ਛਤਰੀ ਤੇ, ਸਾਰੇ ਆਪਾਂ ਬੱਚੇ ਕੱਢਤੇ ਬਾਹਰ। ਅੱਧੇ ਆ ਸ਼ਰੀਰ ਬਹਿ ਗਏ, ਉਹ ਸ਼ਰੀਰ ਬਹਿ ਗਏ, ਤੇ ਆਹ ਤਾਂ ਇੱਥੇ ਬੱਧਾ ਵੀ ਆਈ ਆ। ਚਾਰ ਉਹ ਸ਼ਰੀਰ ਤੇ ਆ ਤੇ ਬਾਕੀ ਐ ਸ਼ਰੀਰ ਤੇ ਆ। ਤੇ ਆਹ ਬੱਚਾ ਭੁੱਖਾ ਲੱਗਦਾ ਹਨਾ, ਇਹਨੂੰ ਰਜਾ ਦਈਏ ਪਹਿਲਾਂ। ਚਲੋ ਇਕੱਲੇ ਨੂੰ ਲਾ ਲੈਂਦੇ, ਕਿਰਾਂ ਉੱਡਦੇ ਤਾਂ ਹੈ ਨਹੀਂ ਗੇ, ਜੇ ਆਪਾਂ ਫੜ ਲਈਏ ਉੱਤੋਂ ਆਈ ਤੇ ਉੱਡਦੇ ਤਾਂ ਹੈ ਨਹੀਂ ਗੇ। ਤੇ ਇਹਨੂੰ ਫੜ ਕੇ ਆਪਾਂ ਰਜਾ ਦਿੰਨੇ ਆ। ਤੇ ਇੱਕ ਪਿੱਲੀਆਂ ਰੋੜੀਆਂ ਪਾਉਣੀਆਂ ਆਪਾਂ ਕਬੂਤਰਾਂ ਨੂੰ ਸਾਰਿਆਂ ਨੂੰ, ਉਹ ਆਪਾਂ ਲੈ ਕੇ ਆਉਂਦੇ ਉੱਧਰਲੇ ਘਰੋਂ ਕੁੱਟ ਕੇ। ਆਪਾਂ ਉਹ ਜਿਹੜੇ ਪੱਟੇ ਕਬੂਤਰ ਉਹਨਾਂ ਨੂੰ ਪਾ ਦਾਂਗੇ ਤੇ ਇਹਨਾਂ ਨੂੰ ਵੀ ਪਾ ਦੇਣੀ ਆ ਤੇ ਵੱਡੇ ਨੂੰ ਵੀ ਪਾ ਦਾਂਗੇ, ਇਹਨਾਂ ਕੈਲਸ਼ੀਅਮ ਪੂਰਾ ਹੋ ਜਾਂਦਾ। ਲਓ ਵੀ ਮਿੱਤਰੋ, ਆਪਣੇ ਕੋਲ ਆਏ ਬਾਈ, ਇੱਕ ਆਹ ਮੋਟਰਸਾਈਕਲ ਵਾਲੇ ਚਾਰ ਉਹ ਤੁਰੇ ਜਾਂਦੇ ਆ। ਤੇ ਆਪਾਂ ਲੜਾਉਣੇ ਜਾਨਵਰ ਕੁੱਕੜ ਵਿਖਾਉਣੇ ਤੁਹਾਨੂੰ ਚੱਲ ਕੇ। ਆਪਣੇ ਨਾਲ ਦੋ ਕੁੱਕੜ ਇਹ ਲੈ ਕੇ ਆ ਤੇ ਇੱਕ ਆਪਣਾ, ਤੇ ਚੱਲ ਕੇ ਉੱਥੇ ਵਿਖਾਉਣੇ ਆ ਗਾਂ। ਇੱਕ ਤਾਂ ਆ ਰਿਹਾ ਬਈ, ਕੰਡੇ ਦੇ ਨਹੀਂ।
ਹੂੰ, ਡੋਡੀਆਂ।
ਹੂੰ ਇੱਕ ਬਈ ਉਹ ਉੱਥੇ ਚੱਕੀ ਫਿਰਦੇ।
ਇਹ ਤਾਂ ਸ਼ੌਂਕ ਨੂੰ ਆ ਲੜਾਉਣ ਦਾ ਲੜਨ ਦਾ।
ਹਾਂ, ਇੱਕ ਆ ਰਿਹਾ ਤੇ ਆਪਣਾ ਕਿੱਥੇ ਫਿਰਦਾ ਪਹਿਲਾਂ ਵਿਖਾਇਆ ਨਹੀਂ ਵਿਖਾਇਆ, ਪਰ ਉਹ ਫਿਰ ਗੱਡੀ ਥੱਲੇ ਉਹ ਹੱਥ ਨਹੀਂ ਆਉਂਦਾ ਨਾ, ਉਹ ਡਰਦਾ।
ਹੂੰ, ਉਹ ਨਹੀਂ, ਉਹ ਡਰਦਾ ਬੜਾ ਬੰਦਿਆਂ ਤੋਂ ਡਰਦਾ, ਕੁੱਕੜਾਂ ਤੋਂ।
ਹਾਂ
ਇਹਨੂੰ ਬੰਨ੍ਹਣਗੇ ਕਿਹਦੇ?
ਕਢਾਇਆ ਨਾ ਬੱਚੇ ਬੁੱਚੇ ਨਹੀਂ ਹਜੇ ਦੇ?
ਨਹੀਂ ਬਾਈ, ਆਈਂ ਫਿਰਦਾ ਏ, ਮੁਰਗੀ ਨਹੀਂ ਫਿਰਦਾ।
ਇਹਨੂੰ ਬੰਨ੍ਹਣਗੇ ਕਿਸੇ ਪਾਸੇ।
ਮੈਂ ਰੱਸਾ ਪਾ ਦੇ ਗੱਲ ਨਾ
ਉਹ ਅੰਦਰ ਛੱਡਿਆ। ਹਾਂ, ਉਹ ਅੰਦਰ ਛੱਡਿਆ ਨੂੰ,
ਆ ਛੱਡਿਆ ਆ ਅੰਦਰ, ਫੜ ਲਈ ਬਾਅਦ ਚ
ਆਲੇ ਛੱਡ ਗਿਆ।
ਅੰਦਰ ਛੱਡਿਆ।
ਲਿਆ। ਇਹ ਮਿੱਤਰੋ ਅੰਦਰ ਛੱਡ ਕੇ ਲੜਾਉਣਾ ਨਹੀਂਗਾ। ਚੱਲ ਮਿੱਤਰੋ, ਆਪਣਾ ਕੁੱਕੜ ਹੱਥ ਨਹੀਂ ਆਉਂਦਾ ਹੈਗਾ ਤੇ ਤਾਂ ਹੀ ਮੁਰਗੀ ਫਿਰ ਕੋਲੇ ਹੀ ਫਿਰਦੀ ਆ। ਜੇ ਲੜ ਪਏ ਤੇ ਆਪਾਂ ਮੁਰਗੀ ਚੱਕ ਲਾਂਗੇ, ਤੇ ਲੜਾਈ ਤਾਂ ਨਹੀਂ ਵਿਖਾਉਣੀ ਆ, ਫਿਰ ਆਪਾਂ ਬੈਨ ਲੱਗ ਜਾਂਦਾ YouTube ਤੇ।
ਮਗਰਲੀ ਬਾਜੀ ਸਾਡੇ ਪਿੰਡ ਸੀ, ਉਹਦੇ ਵੀ ਜੱਜ ਨੂੰ ਹਰਾਇਆ।
ਦੋ ਮੱਲ ਘੁਲਦੇ ਯਾਰ, ਇੱਕ ਤਾਂ ਢਹਿਣਾ ਹੀ ਹੈ। ਹਾਂ,
ਮੈਨੂੰ ਪਤਾ, ਮੈਨੂੰ ਜੱਸ ਨੇ ਆਪ ਕਿਹਾ ਸੀ, ਨਿੱਤ ਗੱਲ ਹੁੰਦੀ ਹੈ ਮੇਰੀ। ਜੱਸ ਮੈਨੂੰ ਆਂਦਾ ਮਾਰ ਦੂ, ਜਦੋਂ ਜੱਸ ਆਂਦਾ ਜਦੋਂ ਵਿਛੜ ਕੇ ਆ ਗਿਆ ਮਾਰ ਦੂ। ਮੈਂ ਕਿਹਾ ਜੇ ਜੇ ਵਿਛੜ ਕੇ ਆਵੇ ਹੀ ਨਾ ਫੇਰ ਕਿੱਥੋਂ ਮਾਰੂ? ਨਾ ਉਹ ਵਿਛੜ ਕੇ ਆਇਆ, ਨਾ ਉਹਨੇ ਮਾਰਿਆ। ਕੱਲ ਫੇਰ ਲੜਾਇਆ ਅਸੀਂ ਉਹ ਕੁੱਕੜ, ਉਹ ਕੁੱਕੜ ਕੱਲ ਫੇਰ ਲੜਾਇਆ।
ਪਾਣੀ ਪੀਓ, ਇੱਧਰ ਹੀ ਬਣਾ ਲਈ।
ਕੋਈ ਨਹੀਂ, ਪਾਣੀ ਨਹੀਂ ਪੀਂਦਾ, ਫਿਰ ਲੱਤਾਂ ਤੋਂ ਨੀ ਖੜਦਾ ਹਲੇ।
ਪੱਲਾ ਪੁੱਲਾ ਤੇ ਮਾਰ ਲਾ।
ਕੁਛ ਨਹੀਂ ਹੁੰਦਾ ਪੱਲਿਆਂ ਨੂੰ, ਸ਼ੌਂਕ ਹੀ ਵੇਖ।
ਇੱਟਾਂ ਉੱਟਾਂ ਲਾ ਲਈਏ ਥੱਲੇ।
ਉਹ ਵੀ ਕੁੱਕੜ ਤੁਹਾਡਾ ਹੈਂ?
ਰੋੜੇ ਰੋੜੇ ਲਾ ਕੇ ਚੱਲਦੇ ਇੱਟਾਂ।
ਹਾਂ,
ਠੀਕ, ਕਿਹੜੇ ਵਿੱਚ ਕਿਹੜੀ ਜਗ੍ਹਾ ਨੂੰ?
ਕਈ ਵੇਖਣਾ ਪੈਣਾ ਈ।
ਆ ਪੱਟਿਆਲਾ ਤੂੰ ਵੀ ਪਾੜੀ। ਇਹਨੂੰ ਲਿਆ ਯਾਰ, ਪਹਿਲੀ ਤਪਣੀ
ਇਹ ਬਾਈ ਨਾਲ ਲਾਉਂਦੇ ਆ।
ਆਹੋ ਪਤਾ ਮੈਨੂੰ, ਕਿਹੜੀ ਜਗ੍ਹਾ ਤੋਂ?
ਇਹਦੀ ਵੇਖਣਾ ਵੀ ਪਤੀਲੇ ਚ ਪਾਉਣ ਵਾਲਾ ਮੈਂ ਯਾਰ।
ਬਸ ਬਸ, ਕੋਈ ਨਹੀਂ।
ਇਹ ਨਹੀਂ ਪਤਾ ਰਸਤਾ ਰਹੀ ਹੈ।
ਇਹ ਨਹੀਂ ਪਤਾ ਤੈਨੂੰ।
ਨਹੀਂ ਹਮ।
ਕਰ ਮੜੀ ਜੀ, ਕੁਛ ਨਹੀਂ ਹੋਇਆ। ਲੜਦੇ ਕੁੱਕੜ ਹੋਣ, ਕੁੱਕੜ ਛੱਡ ਕੇ ਵੀ ਜਾਵੇ ਕੁੱਕੜਾਂ ਨੂੰ। ਲੜਾਉਣਾ ਆਪਾਂ ਜਦੋਂ ਖੂਨ ਖਾਨ ਖਿੱਚਦਾ ਇਹਦੇ, ਉਹਨੇ ਮਾਰਿਆ ਕੀ ਸੀ ਇਹਦੇ ਖੂਨ ਖਿੱਚਣ ਨੂੰ? ਇਹਨੂੰ ਕਹਿੰਦਾ ਅਸੀਂ ਅਸੀਂ ਪਤਾ ਕੀ ਕਰਦੇ, ਘੰਟਾ ਘੰਟਾ ਕੁੱਕੜ ਲੜਾ ਕੇ ਪੂਰਾ ਘੰਟਾ ਘੰਟਾ ਘੰਟਾ
ਮੇਰੇ ਮੇਰੇ ਕੋਲੇ ਵੀ ਕੁੱਕੜ ਤੋਂ ਲੱਗਾ ਹੋਵੇ, ਕੰਡਾ ਇਹਦੇ ਕੰਡਾ ਲੱਗ ਇੰਨਾ ਲੱਗਿਆ ਨੀਗਾ।
ਘੰਟਾ ਘੰਟਾ ਕੁੱਕੜ ਲੜਾ ਕੇ ਐਂ ਛੱਡ ਦੇਣਾ, ਕਦੇ ਨਹੀਂ ਚੱਕੇ, ਫਿਰਦੇ ਆ ਫਿਰਦੇ ਰਹਿੰਦੇ।
ਉਹ ਜਿਹੜਾ ਕੁੱਕੜ ਆ ਨਾ ਜ਼ਿਆਦਾ, ਉਹਦੇ ਕੁੱਕੜ ਨੇ ਇੰਨਾ ਕੰਡਾ ਪਾਇਆ ਸੀਗਾ ਸਾਰਾ, ਐਂ ਵਿੱਚ ਖੁਰਪੜੀ ਜਿਹੀ ਵੜ ਗਿਆ ਸੀਗਾ ਤੇ ਉਹ ਵੀ ਸਾਰਾ ਅੰਦਰ ਬਾਹਰ ਆ ਗਿਆ
ਉਹ ਤੋਂ ਬਾਅਦ ਘੰਟੇ ਦੋ ਘੰਟੇ ਬਾਅਦ ਜਦੋਂ ਟੈਕ ਟੁੱਕ ਜਾਂਦੇ ਆ, ਉਹ ਤੋਂ ਬਾਅਦ ਸ਼ਰਾਬ ਲਾ ਦੇਈਦੀ ਆ ਮਾੜੀ ਜਿਹੀ ਉੱਤੇ ਚਿਹਰੇ ਦੇ।
ਜ਼ਖਮ ਦੇ।
ਹਾਂ, ਮਾੜੀ ਜਿਹੀ ਲੀਰ ਤੇ ਲਾ ਕੇ ਨਾ ਸ਼ਰਾਬ ਤੇ ਮਾੜੀ ਮਾੜੀ ਲਾ ਦੇਈਦੀ ਆ, ਬਸ ਹੋਰ ਕੁੱਖ ਨਹੀਂ ਕੀਤਾ ਕਦੇ। ਚੌਦਾਂ ਪੰਦਰਾਂ ਕੁੱਕੜ ਲੜਾਏ ਘਰੋਂ ਮੈਂ, ਜੱਸ ਹੋਰਾਂ ਦੇ, ਕਾਲੀ ਹੋਰਾਂ ਦੇ, ਵਿਰੋਧ ਚ ਵੱਡੀਆਂ ਬਾਜ਼ੀਆਂ ਤੇ ਲੜਿਆ ਸਾਰੇ
ਆਪਣਾ ਜਵਾ ਕੁੱਕੜ ਵੇਖਿਆ? ਨਹੀਂ ਵੇਖਿਆ, ਖੜਦਾ ਨਹੀਂ।
ਸਾਰੇ ਕੁੱਕੜ।
ਹਾਂ,
ਪਰ ਐ ਨਹੀਂ ਕਦੇ ਕੀਤਾ। ਇਹ ਐਵੇਂ ਫੁੱਦੂ ਬਣਾਉਂਦੇ ਆ ਖਿਡਾਰੀ, ਇਹਨਾਂ ਗੱਲਾਂ 'ਚ ਕੋਈ ਦਮ ਨਹੀਂ।
ਆ ਮੈਂ ਲਿਆ।
ਹਲੇ ਕੱਢ ਗਈ ਡੋਡੀਆਂ
ਆਹ ਕੁੱਕੜ ਹੋਰ ਆ ਮਿੱਤਰੋ, ਆਪਾਂ ਨੂੰ ਵਿਖਾਉਣ ਆਇਆ ਮੁੰਡਾ।
ਇਹ ਨਾ ਸੰਭਿਆ ਬਹੁਤ ਸੀਗਾ ਕੁੱਕੜ, ਫੜਨੀ ਫੁੜਨੀ ਵੀ ਇਹਦੀ ਬਹੁਤ
ਆ ਤਾਂ ਮੋਬਾਈਲ ਤੇ ਵਿਖਾ ਦੇਣਾ। ਦਸਾਂ ਮਹੀਨਿਆਂ
ਵੇਖਦੇ ਕਿਵੇਂ ਆ,
ਸੈੱਟ ਸੀ, ਜਮਾਂ ਐਂ ਪੂਰਾ ਸਿੱਧਾ ਖੜਦਾ ਸੀ।
ਦੇ ਮਾੜੀ ਮੋਟੀ ਡੋਡੀ ਵੀ ਹੈ ਨਹੀਂ, ਸਾਲ ਤੋਂ ਬਾਹਲਾ ਉੱਤੇ ਆ।
ਤੇ ਇਹ ਨਾ ਮੈਂ- ਕੁੱਤੇ ਨੇ ਫੜ ਲਿਆ ਸੀਗਾ ਤੇ ਇਹ ਸਾਲਾ ਦਾਬੂ ਹੋ ਗਿਆ ਬਾਅਦ ਚ ਕੁੱਕੜਾਂ ਤੋਂ, ਕੁੱਤੇ ਤੋਂ ਵੀ ਡਰਨ ਲੱਗ ਪਿਆ।
ਇਹਦੇ ਇਹਦੇ ਡੋਡੀ ਵੀ ਹੈ ਨਹੀਂ,
ਉਦੋਂ ਬਾਅਦ ਚ ਹੁਣ ਲੜਨ ਲੱਗਿਆ ਇਹ।
ਇਹਦੇ ਨਾਲੋਂ ਤਾਂ ਬਹੁਤ ਉੱਚਾ ਇਹ।
ਬਾਈ।
ਇਹਦੇ ਮਾੜੀ ਮੋਟੀ ਵੀ ਹੈ ਨਹੀਂ, ਲੱਤ ਦੇ ਨਿਸ਼ਾਨ ਵੀ ਹੈ ਨਹੀਂ।
ਹਾਂਜੀ।
ਖੈਰ ਦਸਾਂ ਮਹੀਨਿਆਂ ਦਾ ਪੱਠਾ ਹੈ।
ਪੁੱਛ ਕੇ ਕਿਤੇ ਫਿਰ ਵੇਖ ਕੇ ਆਵਾਂਗੇ, ਫਿਰ ਚੱਲ ਗਏ ਪਿੰਡ ਨੂੰ, ਫਿਰ ਟਾਈਮ ਬਹੁਤ ਹੋ ਗਿਆ।
ਕਰ ਲੈਣਾ। ਫੜਦਾ ਨਹੀਂ ਹੁੰਦਾ ਹਨਾ।
ਇਹਦੇ ਐਡੇ ਐਡੇ ਕੰਡੇ ਆ ਮੋਤੀ ਵਾਲਾ, ਇਹਦੇ ਜਿੱਡੇ ਜਿੱਡੇ ਕੰਡੇ ਆ।
ਕੁੱਕੜ ਨੂੰ ਹੀ ਲੈ ਜਾਂਗੇ, ਫਿਰ ਇਕੱਠੇ ਤੁਰੇ ਜਾਵਾਂਗੇ।
ਬਣਾਏਗਾ ਵਲੌਗ ਬਣਾ ਦੇ ਫਿਰ।
ਬਣਾ ਲਈਏ।
ਟਾਈਮ ਦੋ ਵੱਜ ਗਏ।
ਚੱਲ ਗਏ ਫਿਰ।
ਲੈ ਕੇ ਆਉਣੇ।
ਲਓ ਵੀ ਮਿੱਤਰੋ, ਆ ਗਿਆ ਆਪਾਂ ਕਬੂਤਰਾਂ ਕੋਲੇ ਤੇ ਆਪਣੇ ਨਾਲ ਮੁਰਗੇ ਵਧੀਆ ਲੜੇ, ਵੀਹ ਕੁ ਮਿੰਟ ਲੜ ਗਏ ਆ ਤੇ ਦੋਵੇਂ ਵਧੀਆ ਲੜੇ। ਤੇ ਆਪਣਾ ਮੁਰਗੇ ਵਧੀਆ ਲੜਿਆ, ਉਹਨਾਂ ਦਾ ਮੁਰਗਾ ਹੀ ਵਧੀਆ ਲੜਿਆ। ਤੇ ਆਪਣਾ ਮੁਰਗੀ ਨਾਲ ਹੀ ਫਿਰਦਾ ਸੀਗਾ ਤੇ ਉਹਨੂੰ ਅੱਡ ਅੱਡ ਕਰਦੇ ਆ, ਖੁਰਾਕ ਖਰੂਕ ਪਾਉਣੇ ਆ। ਤੇ ਇਹੀ ਦੱਸਣਾ ਆਪਾਂ ਵਧੀਆ ਲੜੇ। ਤੇ ਮਿੱਤਰੋ ਪਾਣੀ ਦੇ ਆਂਦਾ ਪਤਾ ਤੇ ਕਬੂਤਰਾਂ ਪਾਣੀ ਪੂਣੀ ਪਾਉਣੇ ਆ। ਤੇ ਇਹਨਾਂ ਦਾ ਹੋ ਗਿਆ ਟਾਈਮ ਤੇ ਬੱਚੇ ਵੀ ਤਾੜਨ ਵਾਲੇ ਹਜੇ, ਇਹ ਵੀ ਤਾੜ ਦਈਏ, ਟਾਹਣੀ ਤੇ ਵੀ ਬੈਠੇ ਆ। ਤੇ ਪਹਿਲਾਂ ਆਹ ਤਾੜ ਦਈਏ।
ਨਿਕਲ ਜਾ, ਨਿਕਲ ਜਾ, ਨਿਕਲ ਜਾ, ਨਿਕਲ ਜਾ। ਯਾਰ ਬਾਹਰ ਤਾਂ ਖੁੱਲੇ ਹੀ ਨਹੀਂ। ਓਏ ਬਾਹਰ ਖੁੱਲ ਗਏ। ਫਿਰ ਇੱਕ ਹੱਥ 'ਚ ਕੈਮਰਾਮੈਨੀ ਆ ਤੇ ਇੱਕ ਹੱਥ ਨਾਲ ਕਬੂਤਰ ਤਾੜਦੇ ਹਨਾ। ਤਿੰਨ ਫਿਰਦੇ ਬੱਚੇ ਤੇ ਹੁਣ ਆਪਾਂ ਤਾੜਦੇ, ਹੁਣ ਵੇਖੀ ਜਾਂਦੇ ਇਹ। ਚਲੋ ਜੀ, ਤੇ ਆਓ ਰਹਿ ਗਏ, ਉਹ ਦੂਜੀ ਤਾੜਨੇ ਪਏ ਨੇ, ਕੈਮਰਾਮੈਨੀ ਨਾਲ ਨਹੀਂ ਹੋਣੀਗੀ। ਤੇ ਇਹ ਇਕੱਲੀ ਆਹ ਛਤਰੀ ਨਾਲ ਹੀ ਹੁੰਦੀ ਕੈਮਰਾਮੈਨੀ। ਤੇ ਮਿੱਤਰੋ ਬੱਚਿਆਂ ਨੂੰ ਦਾਣੇ ਦੂਣੇ ਪਾ ਦੇਣੇ, ਪਾਣੀ ਪਾ ਦੇਣੇ, ਸਾਰੇ ਕਬੂਤਰਾਂ ਨੂੰ ਪਾਣੀ ਪਾ ਦਿੰਦੇ ਆ। ਤੇ ਦਾਣੇ ਹਜੇ ਪਾਉਣ ਵਾਲੇ ਸਾਰੇ ਕਬੂਤਰਾਂ ਨੂੰ ਨਹੀਂ, ਇੱਧਰ ਪਏ ਥੋੜੇ ਜਿਹੇ ਤੇ ਪਾ ਦਾਂਗੇ, ਕੋਈ ਤੜਕੇ ਪਾਤੀ ਸੀ ਇੱਧਰ ਕੇਰਾਂ ਨਾ। ਤੇ ਨਾਲੇ ਆਓ ਬੱਚੇ ਤਾੜ ਦਿੰਨੇ ਆ। ਤੇ ਆਪਣੇ ਕੋਲ ਬਾਈ ਆਇਆ ਸੀ ਤਾਂ ਉਹ ਟਾਈਮ ਨਹੀਂ ਲੱਗਾਗਾ ਸ਼ਾਰਟ ਜਿਹਾ ਬਣਾਉਣ ਦਾ। ਤੇ ਕੁਰਸੀ ਕਰ ਦਗੇ ਪਰੇ, ਮੰਜਾ ਕਰ ਦਗੇ ਪਰੇ, ਤੇ ਬੱਚੇ ਤਾੜ ਗਏ ਹੁਣ ਉਹ ਵਾਲੇ। ਤੇ ਬੱਚੇ ਤਾੜ ਕੇ ਤੇ ਪ੍ਰੋਗਰਾਮ ਸ਼ਹਿਰ ਦਾ ਬਣ ਰਿਹਾ ਤੇ ਸ਼ਹਿਰ ਜਾ ਕੇ ਆਉਣਾ। ਪਾਦਾ ਬਈ ਮਿੱਤਰੋ ਦਾਣਾ ਪਾਣੀ ਕਬੂਤਰਾਂ ਨੂੰ ਆਪਾਂ ਲੱਗ ਪਈ ਚੁਗਣ। ਆਓ ਜੀ ਆਪਣੇ ਸ਼ਹਿਰ ਹਾਰਨ ਲਵਾਉਣ ਮੋਟਰਸਾਈਕਲ ਦੇ ਵੱਡੇ ਲਵਾਏ ਆ ਨਾ, ਆਉਂਦੇ ਕਹਾਂਗੇ ਵੱਡੇ ਲਵਾਏ ਆ, ਨਾਲੇ ਮਾਰ ਕੇ ਵਿਖਾਵਾਂਗੇ ਹਾਰਨ। ਹੁਣ ਤੇ ਪੀ ਵਾਲਾ ਆ ਨਾ, ਬਾਅਦ ਚ ਲਾਵਾਂਗੇ ਪਾ ਵਾਲੇ। ਹਾਂ ਨਾਲੇ ਫੋਟੋਆਂ ਕਰ ਲਾਂਗੇ। ਚਲੋ ਜੀ ਸ਼ਹਿਰ ਚੱਲ ਕੇ ਵਿਖਾਉਣੇ ਹਾਰ ਲਾ ਕੇ ਤੇ ਫੇਰ ਲਿਆਵਾਂਗੇ ਇਹਨੂੰ। ਲਓ ਜੀ ਲਵਾ ਲਿਆ ਤੇ ਹਾਰਨ ਮਾਰੀ ਬਾਈ। ਆਏ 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 ਖੜੇ ਵੀ ਹਾਰ ਗਏ ਵੀਹ ਦਾ। ਆ ਦੋ ਲਵਾ ਲਿਆਂਦੇ ਐ, ਪੂਰੀ ਗੱਲਬਾਤ ਬਣ ਗਈ ਐ। ਓਏ ਉੱਪਰ ਛਾਵਾਂ। ਲਓ ਵੀ ਮਿੱਤਰੋ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਨੂੰ ਸ਼ਹਿਰ ਟਾਈਮ ਲੱਗ ਗਿਆ ਸੀਗਾ। ਤੇ ਫੜ ਕੇ ਪੱਟੇ ਜਿਹੜੇ ਕਬੂਤਰ ਤੇ ਹੱਥੇ ਫੜ ਕੇ ਆਪਾਂ ਵਿਖਾ ਦਿੰਨੇ ਤੁਹਾਨੂੰ।
ਆਹ ਵੇਖੋ ਮਿੱਤਰੋ, ਜਿਵੇਂ ਕੰਨੀਆਂ ਕੰਨੀਆਂ ਖੰਭ ਨਵੇਂ ਆਏ ਆ, ਤੇ ਇਹਦੀਆਂ ਆਪਾਂ ਝਾਲਰਾਂ ਸਾਰੀਆਂ ਪੱਟਤੀਆਂ ਕਬੂਤਰ ਦੀਆਂ, ਇਧਰੋਂ ਵੀ ਪੱਟਤੀਆਂ। ਤੇ ਆਹ ਤਾਂ ਆਪਾਂ ਖੰਭ ਪੱਟਣ ਦੀ ਲੋੜ ਹੀ ਨਹੀਂਗੀ, ਤੇ ਇਹ ਨਹੀਂ ਹੁਣ ਝਾੜ ਦੇਗੇ। ਤੇ ਝਾਲਰਾਂ ਜਿਵੇਂ ਆਪਾਂ ਸਾਰੀਆਂ ਪੱਟਤੀਆਂ, ਜਦੋਂ ਖੰਭ ਨਵੇਂ ਨਿਕਲਣਗੇ ਤੇ ਉਦੋਂ ਨੂੰ ਆਹ ਪੱਕ ਜਾਣਗੇ, ਤੇ ਇਹ ਬਾਅਦ ਚ ਨਹੀਂ ਝਾੜਦੇ ਹੁੰਦੇਗੇ। ਹੋਰ ਵਿਖਾ ਦਿੰਦੇ ਤੁਹਾਨੂੰ। ਜਿਵੇਂ ਆਹ ਬੱਚਾ, ਇਹ ਮਗਰਲੀ ਝੂਲੀ ਦਾ ਹੀ ਹਰੀ ਬਗਲ ਵਾਲਾ ਹੋਊਗਾ ਇਹ, ਆਹ ਹਰੀ ਬਗਲ ਵਾਲਾ। ਤੇ ਇਹਦੇ ਦੋ ਤੇ ਤਿੰਨ ਤਿੰਨ ਖੰਭ ਰਹਿੰਦੇ ਸੀਗੇ, ਤੇ ਇੱਕ ਇੱਕ ਆਪਾਂ ਲਾਸਟ ਕੰਨੀ ਵਾਲਾ ਛੱਡਤਾ। ਤੇ ਜਦੋਂ ਨੂੰ ਆਹ ਦੋ ਖੰਭ ਆਉਣੇ ਆ, ਉਦੋਂ ਨੂੰ ਆਪਾਂ ਆਹ ਪੱਟ ਦਾਂਗੇ, ਤੇ ਨਾਲੇ ਆਹ ਆ ਜਾਣਗੇ, ਤੇ ਝਾੜੇ ਵੀ ਨਹੀਂ ਪੈਂਦਾਗਾ। ਇਹਨੇ ਨਵੇਂ ਖੰਭ ਕੱਢੇ ਹੋਏ ਆ, ਇੱਧਰ ਵੀ ਵੇਖ ਲਓ। ਹਜੇ ਮਿੱਤਰੋ ਕੱਲ੍ਹ ਹੀ ਪੱਟੇ ਆ, ਹਜੇ ਸ਼ੁਰੂ ਤਾਂ ਨਹੀਂ ਹੋਏ ਆਉਣੇ, ਬਸ ਇੱਕ ਦੋਵਾਂ ਦਿਨਾਂ ਤੱਕ ਲੱਗ ਜਾਣਗੇ ਸ਼ੁਰੂ ਹੋਣੇ। ਆ ਮਿੱਤਰੋ ਇਹਦਾ ਵੀ ਬਸ ਸੇਮ ਹੀ ਉਵੇਂ ਛੱਡਤਾ ਇੱਕ ਇੱਕ ਖੰਭ, ਤੇ ਇੱਥੋਂ ਖੰਭ ਟੁੱਟ ਗਿਆ ਸੀ, ਇਹ ਵੀ ਆਪਾਂ ਖਿੱਚਤਾ, ਤੇ ਝਾਲਰਾਂ ਇਹਦੀਆਂ ਵੀ ਖਿੱਚਤੀਆਂ ਆਪਾਂ। ਆਹ ਆਪਣੀ ਹੈਗੀ ਵੱਡੀ ਕਬੂਤਰੀ ਪਿਛਲੇ ਸਾਲ ਦੀ, ਤੇ ਇਹ ਝਾੜ ਪੈਂਦੀ ਹੁੰਦੀ ਸੀਗੀ, ਤੇ ਇਹ ਆਪਾਂ ਝਾਲਰਾਂ ਇਹਦੀਆਂ ਰਹਿਣ ਤੀਆਂ, ਤੇ ਕੰਨੀ ਵਾਲੇ ਆਪਾਂ ਸਾਰੇ ਖੰਭ ਹੀ ਖਿੱਚਤੇ ਆ। ਆ ਵੇਖੋ, ਆਹ ਨਵਾਂ ਖੰਭ ਕੱਢਦੀ ਆਉਂਦੀ ਆ, ਤੇ ਇਹ ਤੋਂ ਗਾਂਹ ਸਾਰੇ ਝਾੜਨੇ ਸੀਗੇ। ਜਦੋਂ ਨੂੰ ਆਪਾਂ ਬਾਹਰ ਬੂਰ ਕੱਢਣੇ ਸੀਗੇ ਉਦੋਂ ਦੋ ਦੋ ਤਿੰਨ ਤਿੰਨ ਹੀ ਰਹਿ ਜਾਣੇ ਸੀ ਇਹਨਾਂ ਦੇ, ਤੇ ਇਸ ਕਰਕੇ ਆਪਾਂ ਸਾਰੇ ਪੱਟ ਤੇ ਇਹ ਕਬੂਤਰ। ਇਹ ਕਬੂਤਰੀ ਆ ਵੱਡੀ, ਮਤਲਬ ਪਿਛਲੇ ਸਾਲ ਦੀ ਆ ਇਹ। ਇਹ ਪਿਛਲੇ ਸਾਲ ਹੀ ਬਾਈ ਉੱਡੀ ਸੀ ਤੇ ਐਤਕੀ ਵੀ ਉੱਡੂਗੀ ਇਹ। ਤੇ ਪੂਛ ਆਪਾਂ ਰਹਿਣ ਦੀ, ਪੂਛ ਦਾ ਬੜਾ ਮੇਨ ਮਕਸਦ ਨਹੀਂ ਹੁੰਦਾ ਗਾ, ਤੇ ਪੂਛ ਤਾਂ ਆਪ ਹੀ ਝਾੜ ਕੇ ਕਰ ਲੈਣਗੇ ਸਾਫ਼, ਤੇ ਮੇਨ ਤਾਂ ਖੰਭਾਂ ਦਾ ਹੀ ਹੁੰਦਾ ਜਿਨ੍ਹਾਂ ਨਾਲ ਉੱਡਣਾ ਹਨਾ।
ਆ ਵੇਖੋ ਨੀਲੀ ਵੀ ਮਿੱਤਰੋ ਪੱਟਦੀ ਆਪਾਂ, ਇਧਰ ਵੇਖ ਲਓ। ਇਹ ਪਿਛਲੇ ਸਾਲ ਰਹਿ ਗਈ ਸੀਗੀ ਬਾਈ ਛੁੱਟਣ ਵੱਲੋਂ, ਉਹ ਤਾਂ ਪੂਰੀ ਰਾਜੀ ਹੈ ਥੱਲੋਂ। ਆ ਵੇਖੋ ਉਹ ਤਾਂ ਪੂਰੀ ਰਾਜੀ ਆ ਤੇ ਐਤਕੀ ਛੱਡਾਂਗੇ ਆਪਾਂ ਇਹਨੂੰ ਪਹਿਲੀਆਂ ਜੀ ਬਾਜੀ। ਤੇ ਬਾਹ ਮਿੱਤਰੋ ਆਪਾਂ ਕੇਰਾਂ ਆਹੀ ਕਬੂਤਰ ਪੱਟੇ ਸੀਗੇ, ਬਾਕੀ ਥੱਲੇ ਬੈਠੇ ਜਾਂ ਕੱਲਾ ਕੱਲਾ ਫੜ ਕੇ ਦਿਖਾਉਣ ਲੱਗ ਪਏ, ਟਾਈਮ ਹੀ ਬਹੁਤ ਲੱਗ ਜਾਣਾ ਹਨਾ। ਆਹ ਸਾਰੇ ਪੱਟੇ ਪਟਾਏ ਆ। ਤੇ ਬਾਕੀ ਜੇ ਪੱਟਣ ਵਾਲੇ ਕੁਝ ਕੁ ਹਜੇ ਤਾਂ ਆਪਾਂ ਅੱਧੇ ਹੀ ਪੱਟੇ ਆ ਤੇ ਅੱਧੇ ਦਾ ਹਜੇ ਹੋਰ ਪੱਟਣ ਵਾਲੇ ਆ, ਜੇ ਮਤਲਬ ਪਿਛਲੇ ਸਾਲ ਦੇ, ਮਤਲਬ ਆਪਾਂ ਕੱਲੀਆਂ ਕਬੂਤਰਾਂ ਕਬੂਤਰੀਆਂ ਪੱਟੀਆਂ ਤੇ ਕਬੂਤਰ ਸਾਰੇ ਰਹਿੰਦੇ ਆ। ਕਬੂਤਰ ਮਤਲਬ ਪੰਜ ਕੀ ਪੱਟੇ ਹੋਣੇ, ਚਾਰ ਪੰਜ, ਤੇ ਕਬੂਤਰ ਆਪਣੇ ਸਾਰੇ ਪੱਟਣ ਵਾਲੇ ਪਏ ਆ ਪਰਲੇ ਪਾਸੇ ਕਬੂਤਰ, ਤੇ ਕਬੂਤਰ ਆਪਣੇ ਸਾਰੇ ਪੱਟਣ ਵਾਲੇ ਪਏ ਆ, ਕੋਈ ਜਿਹੜੇ ਗਰਮੀ ਵਾਲੇ ਉਹ ਤਾਂ ਕੋਈ ਵੀ ਨਹੀਂ ਪੱਟਿਆਗਾ। ਤੇ ਕਬੂਤਰੀਆਂ ਪੱਦੀਆਂ ਚਾਲੀ ਪੰਜਾਹ ਪੰਤਾਲੀ ਤੋਂ ਪੰਜਾਹ ਪੱਟਦੀਆਂ, ਜੋ ਸਰ ਫਰ ਹੋਣਗੀਆਂ ਤੇ ਫਿਰ ਵੇਖਾਂਗੇ ਨਾ, ਫਿਰ ਗਜਾਵਾਂਗੇ। ਸਾਰੇ ਵਲੌਗ ਤੁਹਾਨੂੰ ਸਾਰੇ ਵਲੌਗਾਂ 'ਚ ਹੀ ਵਿਖਾਵਾਂਗੇ ਨਾ, ਵਲੌਗ ਬਣਾਇਆ ਕਰਾਂਗੇ, ਬਾਜੀ ਤੇ ਗਏ ਉਦੋਂ ਹੀ ਬਣਾਇਆ ਕਰਾਂਗੇ, ਘਰੇ ਉੱਡੇ ਉਦੋਂ ਹੀ ਬਣਾਇਆ ਕਰਾਂਗੇ। ਤੇ ਜਿੰਨਾ ਵੀਰਾਂ ਨੇ ਚੈਨਲ ਆਪਣਾ ਨਹੀਂ ਸਬਸਕ੍ਰਾਈਬ ਕੀਤਾ, ਡੋਡ ਗਰੁੱਪ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਨਾ। ਬਾਹਰ ਵੀ ਛੱਡਤੇ ਸੀਗੇ। ਬਾਕੀ ਦੇ ਵੱਡੇ ਕਬੂਤਰ ਨੂੰ ਬਸ ਹਨੇਰਾ ਹੋ ਹੀ ਗਿਆ। ਲਓ ਵੀ ਮਿੱਤਰੋ ਹੋ ਗਿਆ ਹਨੇਰਾ ਤੇ ਲਾਈਟਾਂ ਛੱਡਤੀਆਂ ਸੀ ਆਪਾਂ ਖੁੱਡਿਆਂ 'ਚ। ਤੇ ਬਾ ਇੱਕ ਦੋਵਾਂ ਦਿਨਾਂ ਤੱਕ ਆਪਾਂ ਆਹ ਪੱਲੜ ਜੇ ਸਾਰੇ ਲਾ ਦਿੰਨੇ ਆ, ਆਹ ਵੀ ਲਾ ਦਿੰਨੇ ਆ ਸਾਰੇ, ਛਪਰਲਾ ਹੀ ਕਰ ਦੇਣਾ ਕੰਮ, ਕੱਲੀਆਂ ਜਾਲੀਆਂ ਰਹਿਣ ਦੇਣੀਆਂ ਅੰਦਰਲੀਆਂ, ਬਾਕੀ ਸਾਰਾ ਕੁਝ ਪੱਟ ਦੇਣਾ ਆਪਾਂ। ਤੇ ਬਾਕੀ ਰਾਤ ਨੂੰ ਰੈਸਰਾ ਨਹੀਂ ਕਰੀਦੀ ਹੁੰਦੀ, ਮਾੜੀ ਹੁੰਦੀ ਹੈ ਨਾ। ਤੇ ਬਾਕੀ ਆਪਾਂ ਕੱਲ੍ਹ ਨੂੰ ਗਾਂਹ ਕੰਟੀਨਿਊ ਕਰਾਂਗੇ ਵਲੌਗ। ਤੇ ਆਹ ਵਲੌਗ ਕਰ ਦਿੰਦੇ ਆਪਾਂ ਇੱਥੇ ਐਂਡ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਜੇ ਵਧੀਆ ਲੱਗੀ ਵੀਡੀਓ ਕਮੈਂਟ ਜ਼ਰੂਰ ਕਰਿਓ ਹਨਾ, ਤੇ ਕੀ ਚੀਜ਼ ਵਧੀਆ ਲੱਗੀ ਆ। ਬਾਕੀ ਧੰਨਵਾਦ ਸਾਰੇ ਵੀਰਾਂ ਸਪੋਰਟ ਕਰਨ ਲਈ ਤੇ ਵਲੌਗ ਵੇਖਣ ਲਈ।